ਸਤਿ ਸ਼੍ਰੀ ਅਕਾਲ ਜੀ, ਮੈਂ ਸੰਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ Punjab Ekta channel. ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਜ਼ਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਜਾਵੇ ਤਾਂ ਕਿ ਅਸੀਂ ਤੁਹਾਡੇ ਤੱਕ ਹਰ ਇੱਕ ਜ਼ਰੂਰੀ ਤੇ ਅਹਿਮ ਖਬਰ ਸਭ ਤੋਂ ਪਹਿਲਾਂ ਪਹੁੰਚਾ ਸਕੀਏ। ਤੇ ਅੱਜ ਆਪਾਂ ਜਿਹੜੀ ਗੱਲ ਕਰਨ ਜਾ ਰਹੇ ਹਾਂ ਜੀ, ਉਹ ਗੱਲ ਕਰਨ ਜਾ ਰਹੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਦੀ ਕਾਇਆ ਕਲਪ ਕੀਤੀ ਜਾ ਰਹੀ ਹੈ ਅਤੇ ਇਸ ਦੇ ਮੱਦੇਨਜ਼ਰ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਵੀ ਚਲਾਈ ਜਾ ਰਹੀ ਹੈ, ਜਿਸ ਦੇ ਕਿ ਸਕੂਲਾਂ ਦੇ ਵਿੱਚ ਵੱਡੇ ਤੋਂ ਵੱਡੇ ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਹੈ ਕਿ ਸਕੂਲਾਂ ਦੇ ਵਿੱਚ ਕ੍ਰਾਂਤੀ, ਸਿੱਖਿਆ ਦੀ ਇੱਕ ਕ੍ਰਾਂਤੀ ਲੈ ਕੇ ਆ ਰਹੇ ਹਾਂ। ਸਕੂਲਾਂ ਦੇ ਵਿੱਚ ਸਕੂਲਾਂ ਦਾ ਨਵੀਨੀਕਰਨ ਹੋ ਰਿਹਾ, ਹਾਈਟੈਕ ਕਲਾਸਾਂ ਬਣ ਰਹੀਆਂ। ਤੇ ਅੱਜ ਆਪਾਂ ਗੱਲ ਕਰਾਂਗੇ ਚਮਕੌਰ ਸਾਹਿਬ ਹਲਕੇ ਦੇ ਪਿੰਡ ਰੁੜਕੀ ਪੁਖਤਾ ਦੀ, ਜਿੱਥੋਂ ਤੱਕ ਕਿ ਸਰਕਾਰੀ ਹਾਈ ਸਕੂਲ ਦੇ ਵਿੱਚ ਕਈ ਚੀਜ਼ਾਂ ਦੇ ਉਦਘਾਟਨ ਕੀਤੇ ਗਏ ਤੇ ਐਮਐਲਏ ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਜੀ ਨੇ ਉੱਥੇ ਉਦਘਾਟਨ ਕੀਤੇ। ਉਹਨਾਂ ਦੇ ਦੱਸਣ ਅਨੁਸਾਰ ਕਿ 41,22,000 ਦੀ ਲਾਗਤ ਦੇ ਨਾਲ ਉੱਥੇ ਕਈ ਵਿਕਾਸ ਕਾਰਜ ਕੀਤੇ ਗਏ ਸਕੂਲ ਦੇ ਵਿੱਚ। ਅਤੇ ਨਾਲ ਹੀ ਉੱਥੋਂ ਦੇ ਪ੍ਰਿੰਸੀਪਲ ਮੈਡਮ ਇੰਦਰ ਮੋਹਣੀ ਜੀ ਨੇ ਦੱਸਿਆ ਕਿ ਸਰਕਾਰ ਵੱਲੋਂ ਉੱਥੇ ਦੋ ਕਲਾਸਰੂਮ ਤੇ ਇੱਕ ਸਾਇੰਸ ਲੈਬ ਅਤੇ ਸਕੂਲ ਦੇ ਆਲੇ ਦੁਆਲੇ ਲੰਬੀ ਚਾਰ ਦੀਵਾਰੀ ਕੀਤੀ ਗਈ ਅਤੇ ਉਹਨਾਂ ਨੇ ਦੱਸਿਆ ਕਿ ਇਹ ਸਾਰਾ ਖਰਚਾ 41,22,000 ਰੁਪਏ ਦੀ ਲਾਗਤ ਸਰਕਾਰ ਵੱਲੋਂ ਇਹ ਜਿਹੜੀ ਗ੍ਰਾਂਟ ਹੈ ਪ੍ਰੋਵਾਈਡ ਕੀਤੀ ਗਈ ਹੈ ਤੇ ਇਸ ਦੇ ਨਾਲ ਹੀ ਇਹ ਸਕੂਲ ਦਾ ਨਵੀਨੀਕਰਨ ਕੀਤਾ ਗਿਆ। ਅਤੇ ਇਹ ਸਾਰੇ ਕੁਝ ਪਿੰਡ ਦੇ ਬੱਚੇ, ਪਿੰਡ ਦੇ ਮਾਪੇ ਜਿਹੜੇ ਵੀ ਹੈਗੇ ਆ, ਉਹਨਾਂ ਨੇ ਵੀ ਇਸ ਕਦਮ ਨੂੰ ਬੜਾ ਹੀ ਸ਼ਲਾਘਾਯੋਗ ਕਦਮ ਦੱਸਿਆ। ਤੇ ਕੀ ਕਹਿਣਾ ਉੱਥੋਂ ਦੀ ਪ੍ਰਿੰਸੀਪਲ ਮੈਡਮ ਇੰਦਰ ਮੋਹਣੀ ਜੀ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ ਤੇ ਕਿਹੜੇ ਕਿਹੜੇ ਵਿਕਾਸ ਕਾਰਜ ਜਾਂ ਸਕੂਲ ਦੇ ਵਿੱਚ ਕਿਹੜੀ ਕਿਹੜੀ ਪਹਿਲਾਂ ਕਮੀਆਂ ਸੀਗੀਆਂ ਜਿਨ੍ਹਾਂ ਨੂੰ ਸਰਕਾਰ ਨੇ ਦੂਰ ਕੀਤਾ ਅਤੇ ਦਾਅਵਾ ਕੀਤਾ ਕਿ ਅਸੀਂ ਸਿੱਖਿਆ ਕ੍ਰਾਂਤੀ ਲੈ ਕੇ ਆਂਦੀ ਹੈ। ਆਓ ਸੁਣਦੇ ਹਾਂ ਇੰਦਰ ਮੋਹਣੀ ਜੀ ਦੇ ਵਿਚਾਰ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਦੇ ਤਹਿਤ ਜਦੋਂ ਤੋਂ ਇਹ ਇੱਕ ਉਦਘਾਟਨ ਸਮਾਰੋਹ ਸ਼ੁਰੂ ਹੋਏ ਹਨ, ਉਸੇ ਤੋਂ ਬਾਅਦ ਅਸੀਂ ਆਪਣੇ ਆਪ ਨੂੰ ਬੜਾ ਵਡਭਾਗਾ ਮਹਿਸੂਸ ਕਰਦੇ ਹਾਂ ਕਿ ਸਾਨੂੰ ਇੰਨੀ ਖੁਸ਼ੀ ਸੀਗੀ ਕਿ ਸਾਡਾ ਮੌਕਾ ਕਦੋਂ ਆਏਗਾ। ਤੇ ਸਰ ਨੂੰ ਅਸੀਂ ਦੱਸ ਦਈਏ ਕਿ ਸਰ, ਅਸੀਂ ਤੁਹਾਡੇ ਤੋਂ ਆਹ ਦਿਨ ਆਪ ਮੰਗਿਆ ਸੀਗਾ, ਅਸੀਂ ਆਪਣੀ ਟੀਮ ਨੂੰ ਭੇਜਿਆ ਕਿ ਸਾਨੂੰ ਇਹ ਡੇ ਚਾਹੀਦਾ ਹੀ ਚਾਹੀਦਾ, ਅਸੀਂ ਜਲਦੀ ਤੋਂ ਜਲਦੀ ਇਹ ਸਮਾਗਮ ਆਪਣਾ ਕਰਨਾ ਚਾਹੁੰਦੇ ਹਾਂ, ਕਿਉਂਕਿ ਦਾਖਲੇ ਚੱਲ ਰਹੇ ਨੇ ਤੇ ਸਾਨੂੰ ਇੱਕ ਬਹੁਤ ਵਧੀਆ ਮੌਕਾ ਮਿਲੂਗਾ ਕਿ ਅਸੀਂ ਇਸ ਮੁਹਿੰਮ ਦੇ ਤਹਿਤ ਆਪਣੇ ਸਕੂਲ ਦਾ ਉਦਘਾਟਨ ਅਸੀਂ ਜਲਦੀ ਤੋਂ ਜਲਦੀ ਕਰਵਾ ਲਈਏ। ਮੈਂ ਆਪਣੇ ਸਰਕਾਰੀ ਹਾਈ ਸਕੂਲ ਅਤੇ ਪ੍ਰਾਇਮਰੀ ਸਕੂਲ ਰੁੜਕੀ ਪੁਖਤਾ ਵਿਖੇ ਪਹੁੰਚੇ ਮਾਣਯੋਗ ਸਰਦਾਰ ਡਾਕਟਰ ਚਰਨਜੀਤ ਸਿੰਘ ਜੀ, ਸਾਡੇ ਹਲਕਾ ਵਿਧਾਇਕ ਸ਼੍ਰੀ ਚਮਕੌਰ ਸਾਹਿਬ ਜੀ, ਉਹਨਾਂ ਦੇ ਨਾਲ ਆਏ ਹੋਏ ਉਹਨਾਂ ਦੇ ਮੈਂਬਰ ਸਾਹਿਬਾਨ, ਉਹਨਾਂ ਦਾ ਮੈਂ ਤਹਿ ਦਿਲੋਂ ਸਵਾਗਤ ਕਰਦੀ ਹਾਂ ਤੇ ਉਹਨਾਂ ਨੂੰ ਜੀ ਆਇਆਂ ਆਖਦੀ ਹਾਂ। ਇਸ ਦੇ ਨਾਲ ਨਾਲ ਹੀ ਸਾਡੇ ਸਿੱਖਿਆ ਵਿਭਾਗ ਤੋਂ ਆਏ ਹੋਏ, ਸਾਡੇ ਸਿੱਖਿਆ ਵਿਭਾਗ ਨੂੰ ਰਿਪਰੈਜ਼ੈਂਟ ਕਰਨ ਲਈ ਸਾਡੇ ਨੁਮਾਇੰਦੇ ਮਾਣਯੋਗ ਸ਼੍ਰੀ ਜਤਿਨ ਮਿਗਲਾਨੀ ਜੀ, ਸਾਡੇ BPO ਸਾਹਿਬ ਆ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਉਹਨਾਂ ਦਾ ਸਵਾਗਤ ਕਰਦੀ ਹਾਂ ਤੇ ਜੀ ਆਇਆਂ ਆਖਦੀ ਹਾਂ। ਆਪਣੀ ਪਿੰਡ ਪੰਚਾਇਤ ਰੁੜਕੀ ਪੁਖਤਾ, ਉਹਨਾਂ ਦੇ ਸਰਪੰਚ ਸਾਹਿਬ ਸਰਦਾਰ ਪਰਮਿੰਦਰ ਸਿੰਘ ਜੀ ਅਤੇ ਉਹਨਾਂ ਦੇ ਪੰਚ ਮੈਂਬਰਸ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਕਰਦੀ ਹਾਂ। ਤੇ ਸਾਡੇ ਬਹੁਤ ਹੀ ਹਰਮਨ ਪਿਆਰੇ ਵਿਦਿਆਰਥੀ, ਉਹਨਾਂ ਦੇ ਮਾਤਾ ਪਿਤਾ, ਦਾਦਾ ਦਾਦੀ, ਨਾਨਾ ਨਾਨੀ ਜਾਂ ਉਹਨਾਂ ਦੇ ਜੋ ਵੀ ਰਿਸ਼ਤੇਦਾਰ ਆਏ ਹਨ ਸਾਡੇ, ਉਸ ਤੋਂ ਬਾਅਦ ਪਿੰਡ ਵਾਸੀ, ਉਹਨਾਂ ਸਭ ਦਾ ਮੈਂ ਤਹਿ ਦਿਲੋਂ ਸਵਾਗਤ ਕਰਦੀ ਹਾਂ ਤੇ ਜੀ ਆਇਆਂ ਆਖਦੀ ਹਾਂ। ਸਾਡੇ ਸਾਰਿਆਂ ਵੱਲੋਂ ਤੁਹਾਨੂੰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਤੇ ਸਾਡੇ ਵੱਲੋਂ ਜੀ ਆਇਆਂ। ਮੈਂ ਇਸ ਸਕੂਲ ਨੂੰ ਮਈ 2023 ਵਿੱਚ ਜੁਆਇਨ ਕੀਤਾ ਤੇ ਅਪ੍ਰੈਲ 2023 ਦੇ ਵਿੱਚ ਇਹ ਸਕੂਲ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਦਾ ਇੱਕ ਸਾਡੇ ਪਿੰਡ ਨੂੰ ਤੋਹਫਾ ਹੀ ਸੀਗਾ। ਪਿੰਡ ਵਾਸੀਆਂ ਦੀ ਬਹੁਤ ਲੰਬੀ ਜੱਦੋਜਹਿਦ ਤੋਂ ਬਾਅਦ ਇਹ ਸਕੂਲ ਸਾਡੇ ਕੋਲ ਅਪ੍ਰੈਲ 2023 ਵਿੱਚ ਮਿਡਲ ਤੋਂ ਅਪਗ੍ਰੇਡ ਹੋਇਆ ਤੇ ਮੈਂ ਬਹੁਤ ਮਾਣ ਮਹਿਸੂਸ ਕਰਦੀ ਹਾਂ ਕਿ ਮੈਂ ਇੱਥੇ ਸਭ ਤੋਂ ਪਹਿਲੇ ਸਕੂਲ ਮੁਖੀ ਵਜੋਂ ਆਪਣੀ ਸੇਵਾ ਨਿਭਾਉਣ ਦਾ ਮੈਨੂੰ ਮੌਕਾ ਮਿਲਿਆ। ਤੇ ਇੱਕ ਤਰੀਕੇ ਨਾਲ ਅਸੀਂ ਅਜੇ ਇਸ ਫੀਲਡ 'ਚ ਨਵੇਂ ਆ, ਸਾਨੂੰ ਅਜੇ 2 ਸਾਲ ਹੀ ਹੋਏ ਨੇ। ਪਿਛਲੇ ਸਾਲ ਅਸੀਂ ਸਿਰਫ 9ਵੀਂ ਜਮਾਤ ਨੂੰ ਹੀ ਅੱਗੇ ਲੈ ਕੇ ਗਏ ਸੀ ਤੇ ਇਸ ਸਾਲ ਸਾਡੇ ਵਿਦਿਆਰਥੀਆਂ ਨੇ 10ਵੀਂ ਜਮਾਤ ਦੀ ਪ੍ਰੀਖਿਆ ਦੇ ਪੇਪਰ ਦਿੱਤੇ ਹਨ। ਤੇ ਜਦੋਂ ਅਸੀਂ ਉਰੇ ਆਏ ਸੀਗੇ, ਇੱਕ ਸੁਪਨਾ ਦੇਖਿਆ ਕਿ ਮਿਡਲ ਨੂੰ ਹਾਈ ਕਿੱਦਾਂ ਬਣਾਇਆ ਜਾ ਸਕਦਾ। ਹਰੇਕ ਸਕੂਲ ਨੂੰ ਮਿਡਲ ਤੋਂ ਹਾਈ ਬਣਾਉਣ ਲਈ ਕੁਝ ਬੁਨਿਆਦੀ ਢਾਂਚੇ ਦੀ ਜ਼ਰੂਰਤ ਹੁੰਦੀ ਹੈ। ਤੇ ਮੈਨੂੰ ਤਾਂ ਇੰਜ ਲੱਗਦਾ ਹੈ ਕਿ ਅਸੀਂ ਕੋਈ ਸੁਪਨਾ ਦੇਖਦੇ ਸੀਗੇ ਤੇ ਸਰਕਾਰ ਨੂੰ ਸੁਪਨਾ ਆ ਜਾਂਦਾ ਸੀਗਾ ਕਿ ਉਹਨਾਂ ਦਾ ਸੁਪਨਾ ਪੂਰਾ ਕੀਤਾ ਜਾਵੇ। ਅਸੀਂ ਜਦੋਂ ਇੱਥੇ ਪਹੁੰਚੇ, ਦੇਖਿਆ ਕਿ ਸਾਡੇ ਸਕੂਲ ਦੇ ਬਾਹਰ ਚਾਰ ਦੀਵਾਰੀ ਨਹੀਂ ਹੈ। ਇੱਥੋਂ ਰੋਜ਼ ਹੀ ਟਰੈਕਟਰ ਲੰਘਦੇ ਸੀ, ਕਿਉਂਕਿ ਸਾਡੇ ਇੱਥੇ ਕਾਰਪੋਰੇਸ਼ਨ ਦਾ ਦਫ਼ਤਰ ਹੈ, ਮੰਡੀ ਹੈ, ਤਾਂ ਸਾਨੂੰ ਬੜੀ ਦਿੱਕਤ ਮਹਿਸੂਸ ਹੁੰਦੀ ਸੀ ਕਿ ਸਾਡੀਆਂ ਬੇਟੀਆਂ ਵੀ ਪੜ੍ਹ ਰਹੀਆਂ ਨੇ ਬਾਹਰ ਤੋਂ, ਬਹੁਤ ਸਾਨੂੰ ਇਸ ਚੀਜ਼ ਦਾ ਵਿਘਨ ਪੈਂਦਾ ਸੀ। ਬਹੁਤ ਵਾਰ ਅਸੀਂ ਲੜਾਈਆਂ ਲੜੀਆਂ ਨੇ, ਕਿਸੇ ਨੂੰ ਕਹਿਣਾ ਕਿ ਤੁਸੀਂ ਆਵਾਜ਼ ਘੱਟ ਕਰੋ, ਇਹ ਕਰੋ। ਫਿਰ ਇਹੀ ਸੋਚਿਆ ਕਿ ਕਿਉਂ ਨਾ ਚਾਰ ਦੀਵਾਰੀ ਆਪਾਂ ਬਣਾਈ ਜਾਵੇ। ਤੇ ਦੇਖੋ, ਉਹਦੇ ਨਾਲ ਹੀ ਸਾਨੂੰ ਇਹ ਹੋਇਆ ਕਿ ਸਾਨੂੰ ਨਾਲ ਦੀ ਨਾਲ ਹੀ ਇਹ ਪੁੱਛਿਆ ਜਾਣ ਲੱਗਿਆ ਕਿ ਕਿਹੜੇ-ਕਿਹੜੇ ਸਕੂਲਾਂ ਨੂੰ ਚਾਰ ਦੀਵਾਰੀ ਦੀ ਮੰਗ ਹੈ, ਤੇ ਅਸੀਂ ਦਿਲ ਖੋਲ੍ਹ ਕੇ ਚਾਰ ਦੀਵਾਰੀ ਮੰਗੀ। ਤੇ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਸਾਨੂੰ ਪ੍ਰਾਇਮਰੀ ਸਕੂਲ ਅਤੇ ਹਾਈ ਸਕੂਲ ਦੋਨਾਂ ਨੂੰ ਮਿਲਾ ਕੇ 340 ਮੀਟਰ ਦੀ ਸਰ ਚਾਰ ਦੀਵਾਰੀ ਮਿਲੀ ਹੈ, ਜਿਹਦਾ ਕਿ ਖਰਚਾ 17 ਲੱਖ ਰੁਪਏ ਹੈ। ਅਤੇ ਅਸੀਂ ਆਪਣੇ ਸਕੂਲ ਦੀ ਸਾਡੀ ਦਿੱਖ ਵੀ ਅੱਡ ਹੋਈ ਹੈ। ਕੋਈ ਵੀ ਲੰਘਦਾ ਵੜਦਾ ਦੂਰੋਂ ਉਹਨਾਂ ਨੂੰ ਪਤਾ ਲੱਗਦਾ ਕਿ ਸਾਡਾ ਸਰਕਾਰੀ ਸਕੂਲ ਹੈ। ਇਹਦੇ ਨਾਲ ਹੀ ਅਸੀਂ ਆਪਣੇ ਗਰਾਊਂਡ ਦੀ ਵੀ ਚਾਰ ਦੀਵਾਰੀ ਕਰ ਲਈ ਹੈ, ਜਿਹਦੇ ਨਾਲ ਕਿ ਅਸੀਂ ਜੋ ਅੰਦਰ ਆਪਣੇ ਰੁੱਖ ਲਗਾਏ ਨੇ ਜਾਂ ਗਰਾਊਂਡ ਬਣਾਏ ਨੇ, ਉਹਨਾਂ ਦੀ ਸੁਰੱਖਿਆ ਹੁੰਦੀ ਹੈ। ਤਾਂ ਇਹ ਸਾਡੇ ਪਿੰਡ ਲਈ ਬਹੁਤ ਮਾਣ ਦੀ ਗੱਲ ਹੈ ਕਿ ਇੱਕ ਸਕੂਲ ਨੂੰ ਇਕੱਲੇ ਚਾਰ ਦੀਵਾਰੀ ਲਈ ਹੀ ਐਡੀ ਵੱਡੀ ਰਕਮ ਦਾ ਮਿਲ ਜਾਣਾ। ਸਕੂਲ ਮਿਡਲ ਤੋਂ ਹਾਈ ਹੋਣ ਦੇ ਨਾਲ ਨਾਲ ਸਾਨੂੰ ਕਮਰਿਆਂ ਦੀ ਜ਼ਰੂਰਤ ਪਈ। ਉਹ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਹਲਕਾ ਵਿਧਾਇਕ ਜੀ ਦਾ ਕਿ ਇਹ ਸਾਨੂੰ ਨਾਲ ਦੀ ਨਾਲ ਗ੍ਰਾਂਟਾਂ ਸਾਨੂੰ ਸਰ ਮਿਲਦੀਆਂ ਰਹੀਆਂ। ਸਾਨੂੰ ਕਮਰੇ ਦੇ ਲਈ 15,02,000 ਰੁਪਏ ਦੀ ਗ੍ਰਾਂਟ ਆਈ, ਜਿਹਦੇ ਵਿੱਚੋਂ ਅਸੀਂ ਦੋ ਕਮਰੇ ਉਸਾਰੇ, ਉਸ ਨੂੰ ਸਮਾਰਟ ਕਲਾਸਰੂਮ ਬਣਾਇਆ। ਸਾਡੇ ਸਾਰੇ ਕਮਰਿਆਂ ਦੇ ਵਿੱਚ ਪ੍ਰੋਜੈਕਟਰ ਲੱਗੇ ਹਨ, ਜਿਹਦੇ ਤੇ ਬੱਚੇ ਅੱਜ ਕੱਲ੍ਹ ਦੇ ਜਿਵੇਂ ਪ੍ਰਾਈਵੇਟ ਸਕੂਲਾਂ 'ਚ ਕਹਿੰਦੇ ਕਿ ਬੱਚੇ ਜੀ ਉਹਨਾਂ ਨੂੰ ਟੀਵੀਆਂ ਤੇ LED ਤੇ ਪੜ੍ਹਾਇਆ ਜਾਂਦਾ, ਸਾਡੇ ਬੱਚੇ ਵੀ ਪ੍ਰੋਜੈਕਟਰ ਦੇ ਉੱਤੇ ਇਹ ਪੜ੍ਹਾਈ ਕਰ ਰਹੇ ਹਨ। ਹਾਂਜੀ, ਇਸ ਦੇ ਨਾਲ ਸਾਨੂੰ ਇੱਕ ਸਾਇੰਸ ਦੀ ਲੈਬ ਪ੍ਰਾਪਤ ਹੋਈ ਹੈ ਤੇ ਅੱਜ ਸਾਡੇ ਸਕੂਲ ਦੇ ਵਿੱਚ ਅਸੀਂ ਚਾਰ ਚੀਜ਼ਾਂ ਦਾ ਉਦਘਾਟਨ ਜੋ ਕੀਤਾ ਹੈ, ਚਾਰ ਦੀਵਾਰੀ ਦਾ, ਸਾਇੰਸ ਲੈਬ ਦਾ, ਦੋ ਸਮਾਰਟ ਰੂਮਸ ਦਾ ਅਤੇ ਆਪਣੇ ਇੱਕ 200 ਮੀਟਰ ਦੇ ਟਰੈਕ ਦਾ। ਤੇ ਇਹਦੇ ਨਾਲ ਹੀ ਅਸੀਂ ਸਰ ਨੂੰ ਸਿਰਫ ਇੱਕ ਮੈਂ ਬਹੁਤ ਘੱਟ ਸਮੇਂ ਦੇ ਵਿੱਚ ਕਹਿਣਾ ਚਾਹਾਂਗੀ ਕਿ ਸਾਡਾ ਸਕੂਲ ਜੋ ਹੈ, ਇਸ ਦੇ ਵਿੱਚ ਇੰਨੀਆਂ ਸਹੂਲਤਾਵਾਂ ਸਾਡੇ ਵਿਦਿਆਰਥੀਆਂ ਨੂੰ ਮਿਲਦੀਆਂ ਹਨ, ਜੋ ਕਿ ਪੰਜਾਬ ਸਰਕਾਰ ਵੱਲੋਂ ਇਹਨਾਂ ਨੂੰ ਮੁਹੱਈਆ ਕਰਵਾਈਆਂ ਜਾਂਦੀਆਂ ਹਨ। ਸਾਡੇ ਇੰਗਲਿਸ਼ ਲਰਨਿੰਗ ਲੈਬ ਹੈ, ਕੰਪਿਊਟਰ ਲੈਬ ਹੈ, ਵਰਦੀਆਂ ਬੱਚਿਆਂ ਨੂੰ ਫ੍ਰੀ ਹਨ, ਖਾਣਾ ਮਿਲਦਾ ਹੈ, ਵਜ਼ੀਫਾ ਮਿਲਦਾ ਹੈ ਤੇ ਜਿਸ ਦੇ ਉਸ ਤੋਂ ਬਾਅਦ ਜੋ CWSN ਦੇ ਬੱਚੇ ਹਨ, ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਨੂੰ, ਉਹ ਵੀ ਸਹੂਲਤਾਂ ਸਾਡੇ ਸਕੂਲ ਵੱਲੋਂ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਬੱਚਿਆਂ ਦਾ ਹੈਲਥ ਚੈੱਕਅਪ ਹੁੰਦਾ ਹੈ। ਤਾਂ ਇਹਦੇ ਨਾਲ ਨਾਲ ਹੀ ਅਸੀਂ ਆਪਣੇ ਸਕੂਲ ਦੇ WhatsApp ਗਰੁੱਪਾਂ ਰਾਹੀਂ ਜਾਂ ਹੋਰ ਅਸੀਂ ਮੀਡੀਆ ਰਾਹੀਂ ਮਾਪਿਆਂ ਤੱਕ ਇਹ ਚੀਜ਼ਾਂ ਪਹੁੰਚਾਉਂਦੇ ਰਹਿੰਦੇ ਹਾਂ, ਜਿਹਦਾ ਸਾਨੂੰ ਇਹ ਦੇਖਣ ਲਈ ਸਾਨੂੰ ਇੱਕ ਅਸਰ ਮਿਲਦਾ ਹੈ ਕਿ ਮਾਪਿਆਂ ਦਾ ਸਾਡੇ ਵਿੱਚ ਵਿਸ਼ਵਾਸ ਬਣਿਆ ਹੈ। ਤਾਂ ਅਸੀਂ ਅੱਗੇ ਵੀ ਚਾਹੁੰਦੇ ਹਾਂ ਕਿ ਭਵਿੱਖ ਦੇ ਵਿੱਚ ਵੀ ਇਸ ਵਿਸ਼ਵਾਸ ਸਾਡੇ 'ਚ ਬਣਿਆ ਰਵੇ। ਅਸੀਂ ਇਸੇ ਤਰੀਕੇ ਦੇ ਨਾਲ ਆਪਣੇ ਜੋ ਬੱਚੇ ਹਨ, ਉਹਨਾਂ ਨੂੰ ਅਸੀਂ ਪ੍ਰਾਈਵੇਟ ਸਕੂਲਾਂ ਦੀ ਥਾਂ ਤੇ ਸਰਕਾਰੀ ਸਕੂਲਾਂ ਵਿੱਚ ਪੜ੍ਹਾਈਏ, ਜਿੱਥੇ ਕਿ ਬਹੁਤ ਵਧੀਆ ਤਰੀਕੇ ਦੀ ਅੱਜ ਕੱਲ੍ਹ ਪੜ੍ਹਾਈ ਹੋ ਰਹੀ ਹੈ। ਇਨਫਰਾਸਟ੍ਰਕਚਰ ਤੁਸੀਂ ਸਾਡਾ ਦੇਖ ਹੀ ਰਹੇ ਹੋ। ਤਾਂ ਇਹ ਸਾਡੀ ਬੇਨਤੀ ਹੈ ਸਰਕਾਰ ਵੱਲੋਂ ਵੀ ਤੇ ਸਾਡੇ ਵੀ ਸਾਰਿਆਂ ਵੱਲੋਂ ਬੇਨਤੀ ਹੈ ਕਿ ਤੁਸੀਂ ਇਹ ਸਾਡਾ ਸੁਨੇਹਾ ਘਰ ਘਰ ਪਹੁੰਚਾਉਣਾ ਹੈ। ਤੇ ਅਸੀਂ ਤੁਹਾਡਾ ਸਭ ਦਾ ਇਸ ਦੇ ਵਿੱਚ ਮੈਂ ਧੰਨਵਾਦ ਕਰਦੀ ਹਾਂ। ਜ਼ਿਆਦਾ ਟਾਈਮ ਮੈਂ ਨਹੀਂ ਲੈ ਰਹੀ, ਕਿਉਂਕਿ ਸਰ ਪਹਿਲਾਂ ਹੀ ਦੋ ਤਿੰਨ ਸਕੂਲਾਂ ਵਿੱਚ ਜਾ ਕੇ ਆਏ ਹਨ। ਸਰ ਕੋਲ ਵੀ ਬਹੁਤ ਓਨਾ ਹੀ ਸ਼ਾਰਟ ਟਾਈਮ ਹੁੰਦਾ, ਗੱਲਾਂ ਬਹੁਤ ਹੁੰਦੀਆਂ ਨੇ ਕਰਨ ਨੂੰ, ਬਟ ਫਿਰ ਵੀ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡੇ ਉੱਤੇ ਸਰ ਦੀ ਇਹ ਕਿਰਪਾ ਬਣੀ ਰਹੇ। ਸਰ, ਬਿਨਾਂ ਬੁਲਾਏ ਵੀ ਸਾਡੇ ਕੋਲ ਆਉਂਦੇ ਰਹੋ, ਕਿਉਂਕਿ ਅੱਜ ਇੱਕ ਫਾਰਮਲ ਸਾਡੀ ਗੈਦਰਿੰਗ ਹੋ ਜਾਂਦੀ ਹੈ, ਬਟ ਜੇ ਕਦੇ ਤੁਸੀਂ ਆਵੋ ਤਾਂ ਅਸੀਂ ਸ਼ਾਇਦ ਆਪਣੇ ਬੱਚਿਆਂ ਨਾਲ ਤੁਹਾਡਾ ਵਧੀਆ ਇੰਟਰੈਕਸ਼ਨ ਕਰਵਾ ਸਕੀਏ, ਆਪਣੇ ਬੱਚਿਆਂ ਨਾਲ ਤੁਹਾਨੂੰ ਮਿਲਾ ਸਕੀਏ, ਉਹਨਾਂ ਦੀਆਂ ਪ੍ਰਾਪਤੀਆਂ ਬਾਰੇ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਸਕੀਏ। ਤੇ ਮੰਗ ਸਾਡੀ ਕੋਈ ਨਹੀਂ ਹੈ ਜੀ ਅਜੇ ਤੱਕ, ਕਿਉਂਕਿ ਜਦੋਂ ਵੀ ਅਸੀਂ ਦੇਖਦੇ ਹਾਂ, ਸਾਨੂੰ ਹਰ ਰੋਜ਼ ਸਵੇਰੇ ਉੱਠਦੇ ਸਾਰ ਇੱਕ ਗੂਗਲ ਪਰਫਾਰਮਾ ਆ ਗਿਆ ਹੁੰਦਾ ਵਿਭਾਗ ਵੱਲੋਂ, ਜਿਹਦੇ ਵਿੱਚ ਸਾਡੇ ਤੋਂ ਮੰਗ ਕੀਤੀ ਜਾਂਦੀ ਹੈ ਕਿ ਦੱਸੋ ਕਿਹਨਾਂ ਨੂੰ ਬੈਂਚ ਚਾਹੀਦੇ ਹਨ, ਦੱਸੋ ਕਿਹਨਾਂ ਨੂੰ ਚਾਰ ਦੀਵਾਰੀ ਚਾਹੀਦੀ ਹੈ। ਤੇ ਅਸੀਂ ਇੱਕ ਇਹੋ ਜਿਹਾ ਸਕੂਲ ਆ, ਸਾਡੇ ਕੋਲ ਚਾਰ ਦੀਵਾਰੀ ਵੀ ਹੈ, ਬੈਂਚਿਸ ਵੀ ਸਾਡੇ ਕੋਲ ਹੈ ਤੇ ਅਸੀਂ 0-0 ਕਰਕੇ ਭੇਜਦੇ ਹਾਂ। ਤੇ ਦੋ ਚੀਜ਼ਾਂ ਜੋ ਸਾਨੂੰ ਲੋੜੀਂਦੀਆਂ ਨੇ, ਉਹ ਸਾਤੋਂ ਵਿਭਾਗ ਮੰਗ ਚੁੱਕਿਆ ਹੈ ਪਹਿਲਾਂ ਹੀ। ਸਾਨੂੰ ਸਰ ਇੱਕ ਆਰਟ ਐਂਡ ਕਰਾਫਟ ਰੂਮ ਮਿਲਣ ਜਾ ਰਿਹਾ ਹੈ। ਠੀਕ ਹੈ ਜੀ, ਹਾਂਜੀ ਹਾਂਜੀ। ਤਾਂ ਅਸੀਂ ਬਸ ਸਰ ਦਾ ਇਹਨਾਂ ਚੀਜ਼ਾਂ ਲਈ ਧੰਨਵਾਦ ਕਰਦੇ ਹਾਂ ਕਿ ਸਾਨੂੰ ਫੇਰ ਕਦੇ ਉਹ ਖੁੱਲ੍ਹਾ ਟਾਈਮ ਦੇਣਗੇ ਤੇ ਸਾਡੇ ਵਿੱਚ ਆਉਣਗੇ ਤਾਂ ਕਿ ਅਸੀਂ ਆਪਣੇ ਦਿਲ ਦੀਆਂ ਗੱਲਾਂ ਉਹਨਾਂ ਨਾਲ ਕਰ ਸਕੀਏ। ਧੰਨਵਾਦ।